ਏਜੰਡਿਆਂ ਤੇ ਬੋਲੂ, ਕਿਹੜੇ ਕਿਹੜੇ ਏਜੰਡੇ ਤੇ ਬੋਲਣਾ ਤੇ ਬਾਰੀ ਹੈ ਲੱਗੀ ਹੈ। ਮੈਂ ਜਿਹੜਾ ਇੱਕ ਤਰੀਕ ਨੂੰ ਡੀਸੀ ਦੇ ਮੰਗ ਪੱਤਰ ਦੇਣ ਜਾ ਰਹੇ ਹਾਂ, ਉਹਦੇ ਬਾਰੇ ਚਾਨਣਾ ਪਾਉਣਾ ਹੈ ਵੀ ਦੋਸਤੋ, ਕਣਕਾਂ ਦੀ ਬਿਜਾਈ ਹੋ ਗਈ, ਪਾਣੀ ਤੇ ਆ ਰਹੇ ਨੇ, ਸਾਰਾ ਕੁਝ ਆਪਾਂ ਨੂੰ ਕਰਨਾ ਪੈਂਦਾ। ਪਰ ਜਿਹੜੀਆਂ ਪਿੱਛੇ ਡਿਊਟੀਆਂ ਲੱਗੀਆਂ ਪਈਆਂ ਯੂਨੀਵਰਸਿਟੀ ਜਾਣ ਤੇ, ਬਾਕੀ ਇਨਸਾਫ ਮੋਰਚੇ ਦੇ ਸੱਦੇ ਤੇ ਆਪਾਂ ਨੇ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨਾ ਤਾਂ ਉਹ ਤੇ, ਬਾਕੀ ਪੂਤਲੇ ਫੂਕਣ ਤੇ, ਉਹ ਤੇ ਆਪਾਂ ਕਿੰਨੇ ਕੁ ਕਾਮਯਾਬ ਹੋਏ ਹਾਂ? ਸਿਰਫ ਇੱਥੇ ਤੱਕ ਸਹਿਮਤ ਨਾ ਰਹੋ ਵੀ ਅਸੀਂ ਅਹੁਦਿਆਂ ਤੱਕ ਹੀ ਸਹਿਮਤ ਹਾਂ, ਕੁਛ ਕਰਕੇ ਵੀ ਦਿਖਾਓ। ਜੇ ਬਲਾਕ 'ਚ ਪੁੱਛਿਆ ਗਿਆ ਹੈ, ਬਲਾਕ ਤੇ ਇੱਕ ਤੇ ਦੋ ਪਿੰਡ, ਪੰਜ ਚਾਰ ਪਿੰਡ ਅਸੀਂ ਪੁਤਲਾ ਫੂਕਿਆ ਹੈ। ਕੀ ਗੱਲ ਕੋ ਆਪਣੇ ਕੋਲ ਪੰਜ ਸੱਤ ਪਿੰਡ ਨੇ ਵੀ ਜ਼ਿਲ੍ਹੇ ਦੇ ਵਿੱਚ, ਜਿਹਦੇ ਥੱਲੇ ਲੈ ਕੇ ਬਲਾਕ ਤੋਂ ਜ਼ਿਲ੍ਹੇ ਤੱਕ ਟੀਮਾਂ ਬੈਠੀਆਂ ਨੇ, ਉਹ ਕਿਉਂ ਸਹਾਰਾ ਸੂਬੇ ਵਾਲਿਆਂ ਦਾ ਭਾਲਦੇ ਵੀ ਜਿੱਥੇ ਸੂਬੇ ਵਾਲਾ ਹੋਊਗਾ ਤਾਂ ਹੀ ਕੰਮ ਹੋਊਗਾ। ਤੁਹਾਡੀਆਂ ਲੱਤਾਂ ਆਪ ਹੀ ਭਾਰ ਚੱਕਣਾ, ਹਿੱਲਣਾ, ਆਪਣੀਆਂ ਲੱਤਾਂ ਤੇ ਭਾਰ ਚੁਕਾਉਣਾ ਸਿੱਖ- ਸਿੱਖੋ ਮਾੜਾ ਮੋਟਾ। ਮੈਂ ਤਾਂ ਕਹਿੰਦਾ ਵੀ ਸਾਡੇ ਕੋਲ ਪੰਜ ਸੱਤ ਪਿੰਡ ਚੱਲਦੇ ਨੇ, ਕੱਲਾ ਇੱਕ ਬਾਰਨ ਪਿੰਡ ਨੇ ਪੁਤਲਾ ਫੂਕਿਆ, ਬਾਕੀ ਦੇ ਪਿੰਡ ਕਿੱਥੇ ਗਏ ਬਈ? ਜੇ ਮੈਂ ਕਹਾਂ ਵੀ ਮੇਰੇ ਪਿੰਡ ਨਹੀਂ ਫੁੱਕਿਆ, ਮੇਰੇ ਤੇ ਬਹੁਤ ਵੱਡੀ ਇੱਕ ਸਮੱਸਿਆ ਉਹ ਗੁਰੂ ਮਹਾਰਾਜ ਵੱਲੋਂ ਪਈ। ਜਿਹੜੇ ਮੇਰਾ ਭਰਾ ਛੋਟਾ, ਤਿੰਨ ਭਾਈ ਸੀ, ਉਹ ਨੂੰਹ ਰਾਣੀ ਨੂੰ ਪਟਿਆਲੇ ਤੋਂ ਵੀ ਜਵਾਬ ਮਿਲ ਗਿਆ, ਪੀਜੀਆਈ ਤੋਂ ਵੀ ਮਿਲ ਗਿਆ। ਚੇਨਈ ਅਸੀਂ ਡਾਕਟਰ ਨੇ ਰੈਫਰ ਕਰੀ, ਜਹਾਜ਼ ਰਾਹੀਂ ਉੱਥੇ ਲੈ ਕੇ ਗਏ। ਚਾਹੇ ਬੈਠੇ ਉੱਥੇ ਦੇ ਜਿਹੜੇ ਟੈਨਸ਼ਨ ਦੇ ਡੱਗੇ ਵੱਜ ਰਹੇ ਤੇ ਉਹ ਹਰ ਟਾਈਮ ਵੱਜੀ ਜਾਂਦੇ ਤੇ ਵੀ ਜੇ ਸੁੱਖ ਸ਼ਾਂਤੀ ਗੱਲ ਘਰ ਵਾਪਸ ਆ ਜਾਣ, ਬੱਚਾ ਹੋਣੇ ਵਾਲਾ ਹੈ। ਡਾਕਟਰ ਦਾ ਬਿਲਕੁਲ ਜਵਾਬ ਤਾਂ ਵੀ ਜੇ ਤੁਹਾਨੂੰ ਦੋ ਜਾਨਾਂ ਬਚਾਉਣੀਆਂ ਨੇ, ਪੈਸੇ ਕੰਨੀ ਨਾ ਦੇਖੋ, ਉੱਥੇ ਲਾ ਦਿਓ। ਵੀਰੋ, ਪੈਸਾ ਭੁੱਲ ਜਾਂਗੇ। ਉਹ ਦੋਹੇ ਬੱਚੇ ਗੁਰੂ ਤੇਗ ਬਹਾਦਰ ਦੀ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਨੇ, ਆਪਣੇ ਘਰ ਵਾਪਸ ਆ ਗਏ ਚੌਦ੍ਹਵੇਂ ਪੰਦਰਵੇਂ। ਵੀ ਬਾਕੀ ਦਾ ਬਲਾਕ ਤਾਂ ਹੈਗਾ ਤਾਂ ਨਾ, ਕੱਲੇ ਬਾਰਨ ਪਿੰਡ ਦੇ ਵਿੱਚੋਂ ਕਿਉਂ ਫੁੱਕਿਆ ਗਿਆ? ਮੈਂ ਪਟਿਆਲੇ ਚੂਰੀਓ ਗੱਲ ਕਰਦਾ, ਐਸੀ ਦੋ ਦੋ ਉਹਦੇ ਲਈ ਬੈਠੇ ਆ।
ਇੱਕ ਇੱਕ ਪਿੰਡ ਦੇ ਵਿੱਚ। ਅਸੀਂ ਪੁਤਲਾ ਨਹੀਂ ਸਾੜ ਸਕਦੇ ਉੱਥੇ, ਅਸੀਂ ਗੈਲ ਲਾ ਕੇ ਹੋਰ ਪਿੰਡਾਂ 'ਚ ਨਹੀਂ ਸਾੜ ਸਕਦੇ। ਜੇ ਆਹ ਕੁਝ ਕਰਨਾ ਨਾ, ਤੁਹਾਡੇ ਬੈਕ ਦਾ ਗੇਅਰ ਪੈ ਗਿਆ। ਜੇ ਜਥੇਬੰਦੀ ਨੂੰ ਚਾਰ ਚੰਦ ਲਾਉਣੇ ਨੇ, ਅੱਜ ਸੁਰਖੀਆਂ ਦੇ ਵਿੱਚ ਹੈ ਜਥੇਬੰਦੀ। ਜੇ ਚਾਰ ਚੰਦ ਲਾਉਣੇ ਨੇ, ਆਪਣਾ ਵਿਗਾੜ ਦੂਏ ਦਾ ਸੰਢ, ਤਾਂ ਜਾਣਾ ਪੈਣਾ। ਜੇ ਮੇਰੇ 'ਚ ਦੂਜਾ ਪਿੰਡ ਕੋਈ ਮਿਸ ਹੈ, ਉੱਥੇ ਸਾਡਾ ਆਗੂ ਬਲਾਕ ਦਾ ਵੀ ਜਾ ਸਕਦਾ ਹੈ, ਸਾਡੇ ਜ਼ਿਲ੍ਹੇ ਦਾ ਆਗੂ ਵੀ ਜਾ ਕੇ ਉੱਥੇ ਫਸਾ ਸਕਦਾ ਪੁੱਤ। ਦੋਸਤੋ, ਤੁਹਾਨੂੰ ਇਹ ਹਿੰਮਤ ਮਾਰਨੀ ਪੈਣੀ ਹੈ। ਇਹ ਲੜਾਈ ਸਰਕਾਰ ਨਾਲ ਹੈ, ਇਹ ਲੜਾਈ ਸਰਕਾਰ ਨਾਲ ਹੈ ਜਿਹੜਾ ਇੱਕ ਤਰੀਕ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਇਹ ਨਹੀਂ ਹੈਗਾ ਵੀ ਦਸ ਵੀਹ ਬੰਦੇ ਇਕੱਠੇ ਹੋ ਕੇ ਆਪਾਂ ਮੰਗ ਪੱਤਰ ਦੇ ਦਾਂਗੇ। ਸਰਕਾਰ ਨੂੰ ਚੈਲੰਜ ਕਰਨ ਜਾ ਰਹੇ ਹਾਂ ਵੀ ਆਹ ਤੁਹਾਨੂੰ ਨੋਟਿਸ ਦੇਣ ਜਾ ਰਹੇ ਹਾਂ, ਜੇ ਆਹ ਨਹੀਂ ਕਰੋਗੇ ਅਸੀਂ ਰੇਲ ਦੀਆਂ ਪਟੜੀਆਂ ਤੇ ਜਾਵਾਂਗੇ। ਰਹੀ ਫੰਡਾਂ ਦੀ ਗੱਲ, ਕਿੰਨੇ ਕੁ ਅਸੀਂ ਫੰਡ ਇਕੱਠੇ ਕਰ ਲਏ? ਮੈਂ ਤਾਂ ਮੀਟਿੰਗ ਦੇ ਵਿੱਚ ਸੁਝਾਅ ਦਿੰਦਾ ਸੂਬੇ ਵਾਲਿਆਂ ਨੂੰ ਵੀ ਪਿੰਡਾਂ ਨੂੰ ਫੰਡ ਲਾਓ ਵੀ ਇੰਨਾ ਇੰਨਾ ਫੰਡ ਹੈ ਜਿਹੜਾ ਤੁਸੀਂ ਜਮ੍ਹਾਂ ਕਰਾਓ, ਇਕੱਠਾ ਕਰੋ ਨਾ ਕਰੋ ਚਾਹੇ ਆਪਣੀ ਜੇਬ ਚੋਂ ਲਓ। ਯਾਰ ਫੰਡ ਦੇ ਬਗੈਰ ਅਸੀਂ ਗੱਡੀਆਂ ਲੈ ਕੇ ਆਉਂਦੇ ਹਾਂ, ਪੂਰੇ ਤੱਕ ਹਜ਼ਾਰ ਰੁਪਏ ਦਾ ਤੇਲ ਫੂਕ ਕੇ ਜਾਊਗੀ ਗੱਡੀ, ਕਿਹੜਾ ਆਗੂ ਆਪਣੀ ਜੇਬ ਚੋਂ ਪੈਸੇ ਪਾ ਲੂਗਾ ਬਈ? ਐਸੀ ਲੜਾਈ ਆਪਣੀ ਨਹੀਂ ਲੜਦੇ, ਸਾਰੇ ਕਿਸਾਨਾਂ ਦੀ ਲੜਾਈ ਲੜ ਰਹੇ। ਪਿੰਡਾਂ ਤੋਂ ਅਸੀਂ ਫੰਡ ਇਕੱਠਾ ਨਹੀਂ ਕਰਦੇ, ਜਿਹੜੇ ਪਿੰਡ ਨਹੀਂ ਕਰਦੇ ਉਹਨਾਂ ਦਾ ਗੈਲ ਹੋ ਕੇ ਕਰਾਓ ਆਗੂ। ਹੇਠਾਂ ਟੀਮਾਂ ਬੈਠੀਆਂ ਨੇ, ਜੇ ਕੋਈ ਬੰਦਾ ਕਹਿੰਦਾ ਵੀ ਭਾਈ ਮੇਰੇ ਕਹੇ ਤੇ ਕੋਈ ਕਰਦਾ ਨਹੀਂ, ਉਹ ਪਿੰਡ ਦੇ ਨਹੀਂ ਕਰਦਾ, ਦੂਏ ਪਿੰਡ ਦੇ ਜਿਹੜੇ ਆਗੂ ਨੇ ਉਹ ਜਾਣ ਉੱਥੇ। ਜੇ ਮੇਰੇ ਪਿੰਡ ਚੋਂ ਮੈਂ ਕਹਾ ਮੈਂ ਇਕੱਠਾ ਨਹੀਂ ਕਰਦਾ, ਮੇਰੇ ਕਹੇ ਨਹੀਂ ਲੱਗਦੇ, ਮੈਂ ਬਲਾਕ ਟੀਮ ਨੂੰ ਕਹਾ, ਜ਼ਿਲ੍ਹੇ ਟੀਮ ਨੂੰ ਕਹਾ ਵੀ ਆਓ ਉੱਥੇ ਭਾਈ ਚਾਰ ਬੰਦੇ ਫੰਡ ਇਕੱਠਾ ਕਰਾਓ। ਨਹੀਂ ਕਰਨਾ ਆਪਣੀ ਜੇਬ ਚੋਂ ਦਿਓ। ਜੇ ਜਥੇਬੰਦੀ ਚਲਾਉਣੀ ਹੈ ਜਥੇਬੰਦੀ ਚ ਰਹਿਣਾ। ਪਰ ਦੋਸਤੋ, ਮੇਰੀਆਂ ਤਾਂ ਸੱਟ ਲੱਗਦੀ ਹੁੰਦੀ ਹੈ, ਗੱਲਾਂ ਸਾਰੀਆਂ ਕੋਰੀਆਂ ਕਰਾਰੀਆਂ ਕਹਿੰਦਾ ਹੁੰਦਾ। ਮੈਂ ਦਿਲ ਚੋਂ ਕਹਿ ਰਿਹਾ, ਐ ਨਹੀਂ ਵੀ ਕੋਈ ਫਾਰਮੈਲਿਟੀ ਕਹਿ ਰਿਹਾ, ਮੈਂ ਮੇਰੇ ਪਿੱਛੇ ਨਹੀਂ ਕਹਿ ਰਿਹਾ, ਮੇਰੇ ਪਰਿਵਾਰ ਪਿੱਛੇ ਨਹੀਂ ਕਹਿ ਰਿਹਾ। ਆਹ ਪਰਿਵਾਰ ਬੈਠੇ ਜਿਹੜਾ ਇਹ ਆਪਣਾ ਸਾਰਿਆਂ ਦਾ ਪਰਿਵਾਰ ਇੱਕ ਹੈ। ਆਪਣੇ ਰਿਸ਼ਤੇਦਾਰੀਆਂ ਨਾਲੋਂ ਪਹਿਲਾਂ ਇਹ ਪਰਿਵਾਰ ਹੈ। ਜੇ ਇਹਨੂੰ ਤੁਸੀਂ ਚਾਰ ਚੰਦ ਲਾਉਣਾ ਚਾਹੁੰਦੇ ਹੋ, ਤੁਹਾਨੂੰ ਸਾਰਿਆਂ ਦੇ ਚਰਨਾਂ ਦੇ ਹੱਥ ਜੋੜ ਕੇ ਕਹਿਣਾ ਵੀ ਪਿੰਡਾਂ ਚੋਂ ਫੰਡ ਇਕੱਠਾ ਕਰਾਓ, ਨਹੀਂ ਕਰਾਉਣਾ ਆਪਣੀ ਜੇਬ ਚੋਂ ਪਾ ਕੇ ਉੱਥੇ ਜਮ੍ਹਾਂ ਕਰਾਓ। ਇੰਨੀਆਂ ਬੇਨਤੀਆਂ ਕਰਦੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਸਵੇਰ ਦਾ ਜਾਤ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਲੱਗ ਗਈ ਹੁਣ ਪੰਦਰਾਂ।
ਸੋ ਇਹ ਸਨ।